ਯੂਪੀ ਬਿਹਾਰ ਦੇ ਪੁਲਿਸ ਵਾਲੇ ਆ ਵੇਖੋ ਕਿਸ ਤਰ੍ਹਾਂ ਰੋਕਦੇ ਆ ਸਾਡੇ ਪੰਜਾਬੀ ਵੀਰਾਂ ਦੇ ਟਰੱਕ, ਪੱਥਰ ਮਾਰ ਮਾਰ ਕਰ ਰਹੇ ਆ। ਦੇਖੋ, ਆ ਵੇਖਿਓ ਕਿਸ ਤਰ੍ਹਾਂ ਦੇ ਨਾਲ ਰੋਕਦੇ ਆ ਟਰੱਕ। ਇਹ ਕਿਹੜਾ ਤਰੀਕਾ ਹੋਇਆ ਟਰੱਕ ਰੋਕਣ ਦਾ? ਇਹ ਵਾਲੀ ਵੀਡੀਓ ਦੇ ਬਾਰੇ ਅੱਗੇ ਪੂਰਾ ਜ਼ਿਕਰ ਕਰਦੇ ਹਾਂ। ਇਸ ਤੋਂ ਬਾਅਦ ਆ ਵੇਖੋ, ਹੁਸ਼ਿਆਰਪੁਰ ਘਟਨਾ ਤੋਂ ਬਾਅਦ ਪੀੜਿਤ ਪਰਿਵਾਰ ਨੂੰ ਨਕਲੀ ਡੀਸੀ ਬਣ ਕੇ ਭਈਏ ਦੇ ਰਹੇ ਸੀ ਧਮਕੀਆਂ। ਫਿਰ ਸਿੰਘ ਨੇ ਦੇਖਿਓ ਕੀ ਕੀ ਕਿਹਾ। ਜੀ ਹਾਂ, ਇਹ ਪਿੰਡ ਲਹਿਰਾ ਤੋਂ ਜਿਹੜੇ ਪੰਜਾਬੀ ਦੀ ਕੁੱਟਮਾਰ ਹੋਈ ਹੈ, ਉਸ ਦੇ ਬਾਰੇ ਇਹ ਘਟਨਾ ਹੈ। ਪੀੜਤ ਪਰਿਵਾਰ ਨੂੰ ਧਮਕਾ ਰਹੇ ਸੀ ਨਕਲੀ ਡੀਸੀ ਬਣ ਕੇ ਭਈਏ। ਇੱਕ ਆਹ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਪੁਲਿਸ ਵਾਲੇ ਤੇ ਜਿਹੜੇ ਡਰਾਈਵਰ ਆ, ਇਹ ਦੱਸੇ ਜਾ ਰਹੇ ਪੀਆਰਟੀਸੀ ਦੇ ਤੇ ਉਦੋਂ ਡਰਾਈਵਰ ਦੱਸਿਆ ਜਾ ਰਿਹਾ, ਕੰਡਕਟਰ ਲੜ ਰਹੇ ਸੀ। ਪਾਤੜਾਂ ਸ਼ਹਿਰ ਵਿੱਚ ਬੱਸ ਡਰਾਈਵਰ ਅਤੇ ਬੱਸ ਕੰਡਕਟਰ ਦੇ ਨਾਲ ਹੱਥੋਂ ਪਾਈ ਹੋ ਰਹੀ ਹੈ ਪੁਲਿਸ ਵਾਲਿਆਂ ਦੀ। ਇਹਦੇ ਬਾਰੇ ਵੀ ਅੱਗੇ ਜ਼ਿਕਰ ਕਰਦੇ ਹਾਂ, ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ ਕੀ ਹੋਇਆ ਹੈ। ਆਹ ਵਾਲੇ ਬਾਪੂ ਦੇ ਸਿਰੋਂ ਅਣਪਛਾਤੇ ਵਿਅਕਤੀਆਂ ਨੇ ਲਾਹੀ ਪੱਗ ਦੀ ਵੀਡੀਓ ਹੋ ਰਹੀ ਹੈ ਵਾਇਰਲ, ਇਸ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲੇ ਉਹ ਬਾਪੂ ਦੇ ਸੁਣੋ ਸੰਘਰਸ਼ ਵਾਲੇ ਬੋਲ, ਜੋਸ਼ ਭਰੇ ਬੋਲ, ਆਪਣੇ ਆਪ 'ਚ ਜੋਸ਼ ਲਿਆਓ। ਆ ਸੁਣਿਓ ਬਾਪੂ ਦੇ ਪੰਜਾਬ ਲਈ ਜੋਸ਼ ਭਰੇ ਬੋਲ।
ਇਹਨੂੰ ਬਿਹਾਰ ਨਾ ਸਮਝ ਲਈਂ, ਇਹਨੂੰ ਯੂਪੀ ਨਾ ਸਮਝ ਲਈਂ, ਇਹ ਪੰਜਾਬ ਹੈ, ਪੰਜਾਬ। ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਜ। ਇਹ ਉਹਦੇ ਵਾਰਸ ਨੇ ਜਿਹਨੇ 1.25 ਲੱਖ ਦਾ ਇੱਕ ਲੜਾਇਆ ਇਸ ਕਰਕੇ ਧਿਆਨ ਰੱਖਣੀ ਸੈਂਟਰ ਦੀਆਂ ਸਰਕਾਰੇ, ਇਹ ਪੰਜਾਬ ਦੇ ਬਹਾਦਰ ਲੋਕ ਨੇ, ਇਹਨਾਂ ਨੇ ਕਦੇ ਵੀ ਠੂਠਾ ਨਹੀਂ ਵੱਢਣਾ ਹੱਕ 'ਚ। ਇਹਨਾਂ ਨੇ ਆਜ਼ਾਦ ਰਹਿਣਾ, ਆਜ਼ਾਦ ਰਹੇ ਨੇ। ਤੂੰ ਗੁਲਾਮ ਕਰਨਾ ਚਾਹੁੰਦੀ ਹੈ, ਤੈਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਅੱਗੇ ਪੰਜਾਬੀਓ, ਆਹ ਵੀਡੀਓ ਵੇਖੋ ਕਿਸ ਤਰ੍ਹਾਂ ਯੂਪੀ ਬਿਹਾਰ ਦੀ ਪੁਲਿਸ ਸਾਡੇ ਪੰਜਾਬੀ ਡਰਾਈਵਰਾਂ ਦੇ ਟਰੱਕ ਰੋਕਦੀ ਹੈ। ਆਹ ਵੇਖੋ। ਨਹੀਂ, ਇਹ ਕੋਈ ਤਰੀਕਾ ਆ? ਇਹ ਪੜ੍ਹੇ ਲਿਖੇ ਹੋ ਕੇ, ਇੰਨੇ ਪੜ੍ਹੇ ਲਿਖੇ ਆ ਤੇ ਇਹ ਤਰੀਕਾ ਆ ਪੰਜਾਬੀਆਂ ਦੇ ਟਰੱਕ ਰੋਕਣ ਦਾ? ਦੇਖ ਲਓ ਕਰਤੂਤਾਂ। ਯੂਪੀ ਬਿਹਾਰ ਦੀ ਪੁਲਿਸ ਵੱਲੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਇਸ ਤਰ੍ਹਾਂ ਦੇ ਟਾਈਟਲ ਨਾਲ ਕਿ ਯੂਪੀ ਬਿਹਾਰ ਦੀ ਪੁਲਿਸ ਦਾ ਪੰਜਾਬੀਆਂ ਦੇ ਟਰੱਕ ਰੋਕਣ ਦਾ ਤਰੀਕਾ ਵੇਖ ਲਓ, ਏਦਾਂ ਪੱਥਰ ਮਾਰ ਕੇ ਰੋਕ ਰਹੇ ਆ। ਨਹੀਂ, ਇਹਨਾਂ ਦਾ ਕੀ ਵਿਗਾੜਿਆ ਜਿਹੜਾ ਇਹ ਪੰਜਾਬੀਆਂ ਨਾਲ ਏਦਾਂ ਕਰਨ ਡਏ ਆ? ਆ ਵੇਖ ਲਓ ਕਰਤੂਤਾਂ ਇਹਨਾਂ ਦੀਆਂ। ਬਾਕੀ ਨਾ ਪੰਜਾਬੀਓ, ਪ੍ਰਵਾਸੀਆਂ ਬਾਰੇ ਨਾ ਭਾਈ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ ਜਾਣ ਤੋਂ ਪਹਿਲੇ ਹੀ ਨਾ ਇੱਕ ਇੰਟਰਵਿਊ ਦੇ ਵਿੱਚ ਕਹਿ ਦਿੱਤਾ ਸੀ, ਬਹੁਤ ਵੱਡਾ ਖੁਲਾਸਾ ਕਰ ਦਿੱਤਾ ਸੀ। ਉਹ ਵੀ ਤੁਹਾਨੂੰ ਸੁਣਾਉਂਦੇ ਆ ਕੀ ਕਿਹਾ ਸੀ। ਤੇ ਅੱਗੇ ਤੁਸੀਂ ਦੱਸੋ ਵੀ ਇਹ ਗੱਲਾਂ ਜਿਹੜੀਆਂ ਭਾਈ ਸਾਹਿਬ ਨੇ ਕਹੀਆਂ ਸੀ, ਇਹ ਸਹੀ ਲੱਗ ਰਹੀਆਂ ਨੇ, ਹੁਣ ਦੇ ਟਾਈਮ ਤੇ ਪੂਰੀਆਂ ਸਹੀ ਢੁੱਕ ਰਹੀਆਂ ਆ। ਆਹ ਸੁਣਿਓ ਕੀ ਕਹਿ ਰਹੇ ਸੀ।
ਜੇ ਹਿਮਾਚਲ ਦੇ ਵਿੱਚ ਇਹ ਕਾਨੂੰਨ ਹੈ ਕਿ ਕੋਈ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਘਰ ਨਹੀਂ ਬਣਾ ਸਕਦਾ ਆਪਣਾ, ਹੈਂ, ਤੇ ਫਿਰ ਅਸੀਂ ਕੋਈ ਸ਼ਾਮਲਾਟ ਹੈ? ਪੰਜਾਬ ਕੋਈ ਧਰਤੀ ਕੋਈ ਸ਼ਾਮਲਾਟ ਹੈਗੀ ਹੈ ਵੀ ਇੱਥੇ ਜਿਹਦਾ ਜੀ ਕਰਦਾ ਮੂੰਹ ਚੁੱਕ ਕੇ ਆਵੇ ਸਵੇਰ ਨੂੰ 50 ਦੀ ਟਿਕਟ ਲੈ ਕੇ, ਤੇ ਇਹ ਕਹਿੰਦੇ ਤੁਸੀਂ ਬਾਹਰ ਜਾਂਦੇ ਜੋ। ਹੁਣ ਇਹਨਾਂ ਨੂੰ ਦੱਸੋ ਵੀ ਬਾਹਰ ਅਸੀਂ ਇੱਦਾਂ ਜਾਂਦੇ, 50 ਦੀ ਟਿਕਟ ਲੈ ਕੇ ਸਟੇਸ਼ਨ ਤੇ ਇੱਕ ਬੈਗ ਚੁੱਕ ਕੇ ਤੇ ਬਾਹਰ ਚੱਲ ਜਾਈਦਾ ਕੈਨੇਡਾ। ਅਸੀਂ ਜੀਵਨ ਭਰ ਦੀ ਤਿੰਨਾਂ ਪੀੜ੍ਹੀਆਂ ਦੀ ਕਮਾਈ ਲਾ ਕੇ ਬਾਹਰ ਜਾਂਦੇ, ਉੱਥੇ ਲੱਖਾਂ ਡਾਲਰ ਸਰਕਾਰਾਂ ਨੂੰ ਟੈਕਸ ਦੇ ਕੇ ਫਿਰ PR ਲੈਂਦੇ।
ਬਿਲਕੁਲ।
ਇੱਥੇ ਉਹਦੇ ਵੀਜ਼ਾ ਲੱਗਣਾ ਨਹੀਂ ਲੱਗਣਾ ਬਾਅਦ ਦੀ ਗੱਲ। ਉਹ ਕਹਿੰਦੇ ਵੀ ਸਾਡੀ ਬੋਲੀ ਸਿੱਖਣ ਤੇ ਲੱਖਾਂ ਰੁਪਏ ਖਰਚ ਕਰੋ। ਹੁਣ ਤੁਸੀਂ ਮੈਨੂੰ ਦੱਸੋ, ਯੂਪੀ ਤੋਂ ਬੈਠਾ ਬੰਦਾ ਬਿਹਾਰ ਤੋਂ ਪੰਜਾਬੀ ਬੋਲਦਾ ਤੇ ਰੇਹੜੀ ਦੇ ਉੱਤੇ ਹਿੰਦੀ 'ਚ ਲਿਖਿਆ। ਤੇ ਮੈਂ ਤਾਂ ਫਿਰ ਕਹਿਣਾ ਹੀ ਆ ਲੋਕਾਂ ਨੂੰ ਵੀ ਇੱਥੇ ਅਸੀਂ ਸਮਾਨ ਕਿਉਂ ਖਰੀਦੀਏ ਭਾਈ? ਜਿਹਨੂੰ ਸਾਡੀ ਮਾਂ ਬੋਲੀ ਏਡੀ ਬੁਰੀ ਲੱਗਦੀ ਹੈ, ਉਹਦੇ ਨਾਲ ਸਾਡਾ ਕਾਰੋਬਾਰ ਕਰਨ ਦਾ।
ਬਾਕੀ ਪੰਜਾਬੀਓ, ਪ੍ਰਵਾਸੀਆਂ ਦੀ ਤਾਂ ਗੱਲ ਛੱਡੋ, ਸਾਡੇ ਪੰਜਾਬੀ ਵੀ ਕਿਸੇ ਤੋਂ ਘੱਟ ਨਹੀਂ ਗੇ। ਆਹ ਵੇਖ ਲਓ ਖਬਰ ਕਿੱਦਾਂ ਦੀ ਆਈ ਹੈ। ਜਨਮ ਦਿਨ ਮਨਾਉਣ ਲਈ ਪੈਸੇ ਨਾ ਦੇਣ ਤੇ ਪਿਤਾ ਦਾ ਪੁੱਤ ਨੇ ਕੀਤਾ ਕਤਲ। ਆਹ ਪੁੱਤ ਦੱਸਿਆ ਜਾ ਰਿਹਾ। ਆਹ ਵੇਖੋ ਪੁਲਿਸ ਕਿਸ ਤਰ੍ਹਾਂ ਦੇ ਨਾਲ ਇਹ ਕਾਰਵਾਈ ਕਰ ਰਹੀ ਆ। ਇਹ ਵੇਖ ਲਓ ਹਾਲ ਪੰਜਾਬ ਦਾ। ਬਾਕੀ ਤਾਂ ਗੱਲਾਂ ਛੱਡੋ, ਬਾਕੀ ਗੱਲਾਂ ਨੂੰ ਹੁਣ ਕੀ ਕਹੀਏ, ਆਪਣੇ ਪੰਜਾਬੀ ਕਿਹੜਾ ਕਿਸੇ ਤੋਂ ਘੱਟ ਆ। ਆਹ ਵੇਖੋ ਪੁਲਿਸ ਨੇ ਹੁਣ ਕਿੱਦਾਂ ਫੜਿਆ ਹੋਇਆ ਯਾਰ, ਪੁੱਤ ਗ੍ਰਿਫਤਾਰ ਹੈ। ਬਰਥਡੇ ਵਾਲੇ ਦਿਨ 5000 ਨਾ ਦੇਣ ਤੇ ਪਿਤਾ ਦਾ ਕੈਂਚੀ ਮਾਰ ਕੇ ਕਰ ਦਿੱਤਾ ਕਤਲ ਕਹਿੰਦੇ। ਇਸ ਤਰ੍ਹਾਂ ਦੀ ਖਬਰ ਹੁਣ ਵਾਇਰਲ ਹੋ ਰਹੀ ਹੈ। ਪ੍ਰਵਾਸੀਆਂ ਨੇ ਤਾਂ ਚਲੋ ਕਰਨਾ ਹੀ ਕਰਨਾ, ਸਾਡੇ ਪੰਜਾਬੀਆਂ ਨੇ ਵੀ ਜਦੋਂ ਇੱਦਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਉਦੋਂ ਸੱਚੀ ਹਿਰਦਾ ਬਹੁਤ ਦੁਖਦਾ। ਅੱਗੇ ਆਹ ਵਾਲੀ ਖਬਰ ਆ, ਦਿੱਲੀ ਦੇ ਇੱਕ ਕਿੰਨਰ ਪਾਰਟੀ ਦੇ ਘਰ ਕਹਿੰਦੇ ਇਨਕਮ ਟੈਕਸ ਨੇ ਰੇਡ ਮਾਰੀ ਆ ਤੇ ਦੇਖੋ ਕੀ ਕੀ ਮਿਲਿਆ। ਆਹ ਵੇਖ ਲਓ ਤੁਸੀਂ ਵੀ, ਹੈਰਾਨ ਰਹਿ ਜਾਓ ਇਹ ਕੀ ਕੀ ਮਿਲ ਗਿਆ। ਆਹ ਵੇਖ ਲਓ ਕਿੰਨਾ ਪੈਸਾ, ਕਿੰਨਾ ਸੋਨਾ, ਆਹ ਦੇਖ ਲਓ। ਆਹ ਕਿੰਨਰ ਜਿਹੜੇ ਆਉਂਦੇ ਹੁੰਦੇ ਨਾ ਵਿਆਹਾਂ ਤੇ, ਜਦੋਂ ਕੋਈ ਬੱਚੇ ਦਾ ਜਨਮ ਹੁੰਦਾ, ਇਹ ਦੱਸੀ ਜਾ ਰਹੀ ਹੈ ਦਿੱਲੀ ਦੇ ਇੱਕ ਕਿੰਨਰ ਪਾਰਟੀ ਦੇ ਘਰ, ਦਿੱਲੀ ਤੋਂ ਹੈ, ਘਰ ਨਾ ਇਨਕਮ ਟੈਕਸ ਨੇ ਰੇਡ ਮਾਰੀ ਸੀ ਤੇ ਬਹੁਤ ਕੁਛ ਮਿਲਿਆ, ਇੰਨੀ ਜਾਇਦਾਦ ਮਿਲੀ ਹੈ। ਉੱਥੇ ਇਨਕਮ ਟੈਕਸ ਵਾਲੇ ਵੀ ਹੈਰਾਨ ਰਹਿ ਗਏ ਸੀ ਇੰਨਾ ਕੁਛ ਵੇਖ ਕੇ। ਤੇ ਅੱਗੇ ਉਹ ਕਿੰਨਰ ਦੀ ਵੀ ਵਿੱਚ ਆਵਾਜ਼ ਆਉਂਦੀ ਹੈ, ਉਹ ਕਹਿੰਦਾ ਇਹ ਸਾਡੀ ਮਿਹਨਤ ਹੈ, ਇਹ ਸਾਡਾ ਕੰਮ ਹੈ, ਇਹ ਸਾਨੂੰ ਜਿੱਥੇ ਅਸੀਂ ਘਰਾਂ ਵਿੱਚ ਜਾਂਦੇ ਹਾਂ ਉਹਨਾਂ ਵੱਲੋਂ ਇਹ ਸਾਰਾ ਸਮਾਨ ਮਿਲਿਆ ਹੋਇਆ, ਇਸ ਵਿੱਚ ਕੁਝ ਵੀ ਗਲਤ ਨਹੀਂ ਹੈ, ਇਹ ਸਾਡੀ ਕਮਾਈ ਹੈ। ਇਹ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਦੁਬਾਰਾ, ਆਹ ਵੇਖਿਓ, ਇਹ ਆਹ ਵੇਖੋ ਵੀ ਕਿੰਨਾ ਕੁਛ ਹੈ ਤੋਂ ਵੱਧ ਆ। ਆਹ ਵੇਖੋ ਕਿੰਨਾ ਪੈਸਾ ਬਰਾਮਦ ਹੋਇਆ ਹੈ। ਆਹ ਸਾਰੇ ਇਨਕਮ ਟੈਕਸ ਵਾਲੇ ਵੀ ਹੈਰਾਨ ਰਹਿ ਗਏ ਸੀ ਇੰਨਾ ਕੁਛ ਦੇਖ ਕੇ। ਦੇਖ ਲਓ ਤੁਸੀਂ ਕਿੰਨਾ ਸੋਨਾ, ਕਿੰਨਾ ਪੈਸਾ ਮਿਲਿਆ ਇਨਕਮ ਟੈਕਸ ਵਾਲਿਆਂ ਨੂੰ। ਅੱਗੇ ਪੰਜਾਬੀਓ, ਪਿੰਡ ਲਹਿਰੇ ਵਿੱਚ ਨਾ ਪ੍ਰਵਾਸੀ ਭਈਆਂ ਦੇ ਵੱਲੋਂ ਨਾ ਇੱਕ ਪੀੜਤ ਪਰਿਵਾਰ ਆ, ਵੇਖ ਸਕਦੇ ਹੋ, ਇਹਨਾਂ ਦੇ ਨਾ ਬੇਟੇ ਦੀ ਨਾ ਕੁੱਟਮਾਰ ਹੋਈ ਸੀ ਤੇ ਉਸ ਮਾਮਲੇ ਵਿੱਚ ਨਾ ਹੁਸ਼ਿਆਰਪੁਰ ਦਾ ਤਾਂ ਚਲੋ ਅਲੱਗ ਮਾਮਲਾ ਹੈ, ਇਹਦੇ ਵਿੱਚ ਨਾ ਫਿਰ ਕਹਿੰਦੇ ਹੁਸ਼ਿਆਰਪੁਰ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਨੂੰ ਨਾ ਨਕਲੀ ਡੀਸੀ ਅਫਸਰ ਇੱਦਾਂ ਦੇ ਨਾ ਵੱਡੇ ਵੱਡੇ ਅਫਸਰ ਬਣ ਕੇ ਨਾ ਤੰਗ ਪਰੇਸ਼ਾਨ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਆਪਣੇ ਪੀੜਤ ਪਰਿਵਾਰ ਨੂੰ। ਤੇ ਫਿਰ ਇਹ ਸਿੰਘ ਸਾਹਿਬ ਨੇ ਜਿਹੜੇ ਇਹ ਨਾ ਜਿੱਦਾਂ ਫੋਨ ਨੰਬਰ ਲਗਾ ਲੈਂਦੇ ਨੇ ਉਹਨਾਂ ਦੇ ਕਨਫਰਮ ਕਰਨ ਲਈ ਕਿ ਇਹ ਸਹੀ ਬੰਦੇ ਨੇ ਤਾਂ ਜਾਂ ਗਲਤ ਬੰਦੇ ਨੇ। ਤੇ ਫਿਰ ਜਦੋਂ ਇਹਨਾਂ ਨੂੰ ਇਹ ਕਨਫਰਮ ਕੀਤਾ ਤਾਂ ਪਤਾ ਲੱਗਿਆ ਕਿ ਉਹ ਜਿਹੜੇ ਆ ਨਕਲੀ ਬੰਦੇ ਸੀ, ਨਕਲੀ ਪੀਸੀ ਬਣ ਕੇ ਭਈਆਂ ਦੇ ਵੱਲੋਂ ਹੀ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਿੰਡ ਲਹਿਰਾ ਤੋਂ ਜਿਹੜਾ ਪੀੜਤ ਪਰਿਵਾਰ ਆ, ਜਿਨ੍ਹਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਗਈ ਸੀ ਪ੍ਰਵਾਸੀ ਭਈਆਂ ਦੇ ਵੱਲੋਂ। ਅੱਗੇ ਆਹ ਸੁਣਿਓ ਬਾਪੂ।
ਥਾਣੇ ਆਏ ਹੋ ਕੀ?
ਹਾਂ, ਮੈਂ ਥਾਣੇ ਆਉਣਾ। ਮੈਂ ਆਪਦਾ ਚਾਹੇ ਮੈਨੂੰ ਜੋ ਮਰਜ਼ੀ, ਮੈਨੂੰ ਬਹਾਉਣ ਅੰਦਰ, ਚਾਹੇ ਮੈਨੂੰ ਕੋਈ ਮਰਜ਼ੀ।
ਕੀ ਨਾਮ ਆ ਬਾਪੂ ਤੁਹਾਡਾ? ਪਹਿਲਾਂ ਤਾਂ ਇਹ ਦੱਸੋ, ਪਿੰਡ ਕਿਹੜਾ?
ਮੇਰਾ ਅਮਰਜੀਤ ਸਿੰਘ ਨਾਂ ਹੈ। ਕਿਰਪਾਲ ਸਿੰਘ ਦਾ ਮੁੰਡਾ ਮੈਂ, ਰਾਮਪੁਰ ਛੰਨਾ ਪਿੰਡ ਹੈ ਮੇਰਾ।
ਅੱਛਾ, ਆਹ ਪੱਗ ਤੁਹਾਡੇ ਹੱਥ 'ਚ ਆ ਤੁਹਾਡੀ, ਕੀ ਗੱਲਬਾਤ ਹੋ
ਮੇਰੀ ਆ, ਮੇਰੀ ਸਿਰ ਤੋਂ ਲਾਹੀ ਲਈ ਜਾਂ ਮੈਨੂੰ ਉਹਨਾਂ ਨੇ ਉਹ ਸੜਕ ਤੇ ਖਿੱਚੀ ਦਾ ਮੈਨੂੰ ਫਿਰਦਾ ਰਹੇ ਨੇ।
ਕਿ ਕਿੱਥੇ ਕੁ ਦੀ ਗੱਲ ਹੈ ਇਹ, ਕਦੋਂ ਦੀ ਗੱਲ ਆ?
ਆਹ ਹੁਣ ਦੀ ਅੱਧਾ ਘੰਟਾ ਵੀ ਨਹੀਂ ਹੋਇਆ। ਮੈਂ ਸਾਈਕਲ ਦਾ ਰਮੇਸ਼ ਅੰਦਰ ਦੇ ਆਪਦਾ ਉਸ ਕੋਲੇ ਹੈ, ਗਡਾਊਨ ਕੋਲੇ। ਆ ਜਿਹੜਾ ਤੁਹਾਡੇ ਅਮਰਗੜ੍ਹ ਵਾਲੇ ਦੇ।
ਕਿੰਨੇ ਜਣੇ ਸੀਗੇ ਤੁਸੀਂ ਉਹ?
ਮੈਂ ਤਾਂ ਇਕੱਲਾ ਸੀ, ਉਹ ਦੋ ਸੀ।
ਅੱਛਾ, ਇਹ ਆਹ ਹੱਥ 'ਚ ਇੱਕ ਹੋਰ ਤੁਹਾਡੇ ਕੀ ਆ ਇਹ ਆਹ?
ਆਹ ਇਹ ਉਹਦੇ ਝੁੱਗੀ ਆ, ਗਲ ਚ ਪਾਇਆ ਹੋਇਆ ਸੀ ਮੇਰਾ ਹੱਥ ਬੁੜੇ ਦਾ। ਮੈਨੂੰ ਤਾਂ ਉਹ ਵੀ ਹੈ ਉਹਦਾ ਵੀ ਹੈ ਬੁੜਾ ਉਹਦਾ ਉਹ ਨਹੀਂ ਗਏ।
ਅੱਛਾ, ਤੂੰ ਪੈਸੇ ਪੂਸੇ ਖੋਹੇ ਨੇ ਤੁਹਾਤੋਂ ਕਿੰਨੇ?
ਹਾਂ, ਬਟੂਆ ਲੈ ਗਏ ਆਪਦਾ ਕੱਢ।
ਦੇਖ ਲਓ ਪੰਜਾਬੀਓ, ਪੰਜਾਬ ਦਾ ਹਾਲ। ਕਹਿੰਦੇ ਅਣਪਛਾਤੇ ਜਿਹੜੇ ਕਿ ਵਿਅਕਤੀ ਆਇਆ ਉਹ ਆ ਇਹ ਬਾਪੂ ਦੀ ਪੱਗ ਉਤਾਰੀ ਗਈ ਤੇ ਸਮਾਨ ਸਮੂਨ ਖੋਹ ਕੇ ਲੈ ਗਏ। ਆਹ ਹਾਲ ਹੋ ਗਿਆ ਹੁਣ ਸਾਡੇ ਪੰਜਾਬ ਦਾ, ਰੱਬ ਹੀ ਰਾਖਾ ਯਾਰ, ਕੀ ਕਹੀਏ। ਬਾਕੀ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ Punjabi Breaking News Kisan ਨਾਲ ਜੁੜੇ ਰਹੋ। ਮੈਂ ਤੁਹਾਡਾ ਦੋਸਤ Ishar Singh, ਧੰਨਵਾਦ।